ਤੁਸੀਂ ਕੀ ਇਹੋ ਜਿਹਾ ਕਰੋਗੇ ਕਿ ਜਿਹੜਾ
ਇਹੀ ਇਹੀ ਤੇ ਪਲਾਨ ਹੈ।
ਕੀ ਪਲਾਨ ਕੀ ਆ? ਉਹੀ ਤਾਂ ਪੁੱਛ ਰਿਹਾ, ਪਲਾਨ।
ਜੇ ਮੈਨੂੰ ਦੱਸਦੇ, ਮੈਂ ਦੱਸਤਾ ਤੇ ਇਹਨਾਂ ਨੇ ਕਹਿਣਾ ਆਹ ਪਲਾਨ ਤੇ ਆਪਾਂ ਹੁਣ ਆਪਾਂ ਕਰਦੇ ਨੇ। ਇਸ ਕਰਕੇ ਇਹਨਾਂ ਨੂੰ ਨਹੀਂ ਦੱਸਣਾ, ਕਿਸੇ ਆਮ ਬੰਦੇ ਰਿਕਸ਼ੇ ਨੂੰ ਦੱਸ ਦੇਣਾ, ਪਰ ਇਹਨਾਂ ਨੂੰ ਨਹੀਂ ਦੱਸਣਾ। ਇਹਨਾਂ ਦੇ ਪੱਲੇ ਨਹੀਂ ਪੈਣ ਦੇਣੀ ਗੱਲ। ਜੇ ਇਹਨਾਂ ਦੇ ਪੱਲੇ ਪੈ ਗਈ, ਇਹਨਾਂ ਨੇ ਆਉਣ ਵਾਲੇ ਪੱਕੇ ਲੀਡਰ ਬਣ ਜਾਣਾ ਇੱਥੇ। ਇਸ ਕਰਕੇ ਇਹ ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ, ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰੇ ਵਾਲੇ ਬੰਦੇ ਆ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਦੋ ਹਜ਼ਾਰ ਸਤਾਈ ਵਿੱਚ ਸਾਰੇ ਆਜ਼ਾਦ ਖੜੇ ਹੋ ਜਾਓ, ਜਿਤਾਊਂਗਾ ਮੈਂ ਤੁਹਾਨੂੰ।
ਪਰ ਆਪ ਤੇ ਜਿੱਤ ਨਹੀਂ ਪਾਏ ਹਲੇ ਤੱਕ, ਫਿਰ ਬਾਕੀਆਂ ਨੂੰ ਕਿੱਦਾਂ?
ਮੈਂ ਨਹੀਂ ਖੜਾਊਂਗਾ, ਮੈਂ ਉਹਨਾਂ ਦਾ ਪ੍ਰਚਾਰ ਕਰੂੰਗਾ।
ਪਰ ਆਪਣੇ ਪ੍ਰਚਾਰ 'ਚ ਤੁਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਹੋ, ਲੇਕਿਨ ਹਲੇ ਤੱਕ ਵੋਟਾਂ ਨਹੀਂ ਪਈਆਂ। ਪਰ ਇੱਕ ਤਰੱਕੀ ਜ਼ਰੂਰ ਹੋਈ ਆ, ਪਹਿਲੇ ਚੋਣ 'ਚ ਤੁਹਾਨੂੰ ਘਰ ਦੀਆਂ ਵੋਟਾਂ ਨਹੀਂ ਸੀ ਪਈਆਂ, ਲੇਕਿਨ ਹੁਣ ਕਿਤੇ ਨਾ ਕਿਤੇ ਵੱਧ ਗਈ ਗਿਣਤੀ।
ਦੇਖੋ, ਰਾਤ ਗਈ ਸੋ ਬਾਤ ਗਈ, ਠੀਕ ਹੈ ਨਾ? ਉਹ ਤੇ ਸਾਡੇ ਪਹਿਲੀ ਵਾਰ ਸੀਗਾ ਆ, ਹੁਣ ਦੂਜੀ ਵਾਰੀ ਹੈ, ਤੀਜੀ ਵਾਰ ਪਤਾ ਨਹੀਂ ਕਿੰਨੇ ਸਟਰੋਂਗ ਹੋ ਗਏ ਨਾ। ਜਿੰਨੇ ਐਨ ਆਰ ਆਈ ਵੀਰ ਜੇ ਸਾਡੇ ਸਾਰਿਆਂ ਨੇ ਮਦਦ ਕਰ ਦਿੱਤੀ, ਜਿੱਦਾਂ ਕਿ ਇਹ ਪੈਸੇ ਵੰਡਦੇ ਆ, ਆਪਾਂ ਪੋਸਟਰ ਲਾਵਾਂ, ਕੱਲੇ ਕੱਲੇ ਘਰ ਜਾ ਕੇ ਵਾਅਦਾ ਕਰਕੇ ਆਵਾਂਗੇ। ਜਾਓ, ਮੈਂ ਕਹਿੰਦਾ ਜੇ ਮੈਨੂੰ ਤੁਸੀਂ ਐਮਐਲਏ ਬਣਾ ਦੋਗੇ, ਜੇ ਇਸ ਸ਼ਹਿਰ ਦੀ ਡਿਵੈਲਪਮੈਂਟ ਨਾ ਕੀਤੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਚਾਰ ਸ਼ਹਿਰ ਅੱਗੇ, ਤਰਨ ਤਾਰਨ ਸ਼ਹਿਰ ਕਿਉਂ ਪਿੱਛੇ ਕੀਤਾ? ਕਾਹਦੇ ਵਾਸਤੇ ਕੀਤਾ? ਇੰਨੇ ਐਮਐਲਏ ਗਏ, ਇੰਨੇ ਐਮਪੀ ਆਏ, ਕਿਸੇ ਨੇ ਪੁੱਛਿਆ ਕਿ ਸਰਕਾਰਾਂ ਨੂੰ ਪੁੱਛਿਆ? ਜਦੋਂ ਵੋਟਾਂ ਆਉਂਦੀਆਂ ਉਦੋਂ ਵੱਡੇ ਵੱਡੇ ਇੱਥੇ ਚਿਹਰੇ ਆ ਜਾਂਦੇ ਆ, ਤੇ ਜਦੋਂ ਵੋਟਾਂ ਚੱਲ ਜਾਂਦੀਆਂ ਫਿਰ ਸਾਰੇ ਗਾਇਬ ਹੋ ਜਾਂਦੇ ਆ। ਇਦਾਂ ਕਿਉਂ?